ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਆਪਾਂ ਹਮੇਸ਼ਾ ਸੋਸ਼ਲ ਮੀਡੀਆ ਤੇ ਇੱਕ ਬਹਿਸ ਪੜ੍ਹਦੇ ਹਾਂ, ਸੁਣਦੇ ਹਾਂ ਕਿ ਪੰਜਾਬੀ ਸਿਨੇਮਾ ਜਿਹੜਾ ਹੈਗਾ ਉਹ ਸਿਰਫ ਕਾਮੇਡੀ 'ਤੇ ਨਿਰਭਰ ਹੈ, ਮੀਨਿੰਗਫੁਲ ਸਿਨੇਮਾ ਬਹੁਤ ਘੱਟ ਆਉਂਦਾ ਆ, ਚੰਗੀਆਂ ਕਹਾਣੀਆਂ ਬਹੁਤ ਘੱਟ ਆਉਂਦੀਆਂ ਨੇ, ਸੀਰੀਅਸ ਫਿਲਮਾਂ ਬਹੁਤ ਘੱਟ ਆਉਂਦੀਆਂ ਨੇ, ਜੇ ਆਉਂਦੀਆਂ ਨੇ ਤਾਂ ਚੱਲਦੀਆਂ ਨਹੀਂ। ਸੋ ਇੱਦਾਂ ਦੇ ਅੱਜ ਇੱਕ ਮੀਨਿੰਗਫੁਲ ਸਿਨੇਮੇ ਬਾਰੇ ਗੱਲ ਗੱਲ ਕਰਾਂਗੇ। ਫਿਲਮ ਰਿਲੀਜ਼ ਹੋਈ ਹੈ ਜੀ ਮਾਂ ਜਾਏ, ਜਿਹਦੇ ਵਿੱਚ ਨੇ ਜੀ ਜਿੰਮੀ ਸ਼ੇਰਗਿੱਲ, ਮਾਨਵ ਵਿਜ, ਯੋਗਰਾਜ, ਰਹਿਮਤ ਰਤਨ, ਅਨੀਤਾ ਮੀਤ। ਛੋਟੀ ਸਟਾਰ ਕਾਸਟ ਹੈ ਪਰ ਬਹੁਤ ਪਾਵਰਫੁਲ ਸਟਾਰ ਕਾਸਟ ਹੈ। ਫਿਲਮ ਨੂੰ ਜਿਹੜਾ ਓਰੀਜਨਲ ਆਈਡੀਆ ਲਿਖਿਆ ਜੀ ਉਹ ਜੈਕਲਿਨ ਕ੍ਰਿਸਟਾਨੋ ਹੈ, ਆਥਰ ਨੇ, ਤੇ ਪਰ ਜਿਹੜਾ ਐਡੀਸ਼ਨਲ ਸਕਰੀਨ ਪਲੇ ਅਡੈਪਟੇਸ਼ਨ ਹੈ ਉਹ ਇੰਦਰਪਾਲ ਹੋਣਾ ਦਾ ਹੈ ਔਰ ਇਸ ਫਿਲਮ ਦੇ ਡਾਇਲੌਗ ਲਿਖੇ ਨੇ ਗੁਰਪ੍ਰੀਤ ਸਹਿਜੀ ਹੋਣਾ ਨੇ। ਫਿਲਮ ਨੂੰ ਡਾਇਰੈਕਟ ਕੀਤਾ ਹੈ ਨਵਨੀਤ ਸਿੰਘ ਹੋਣਾ ਨੇ। ਫਿਲਮ ਦੀ ਕਹਾਣੀ ਦੀ ਜੇ ਗੱਲ ਕਰੀਏ ਜੀ, ਦੋ ਭਰਾਵਾਂ ਦੀ ਕਹਾਣੀ ਹੈ, ਜਿੰਮੀ ਸ਼ੇਰਗਿੱਲ ਔਰ ਮਾਨਵ ਵਿਜ। ਮਾਨਵ ਵਿਜ ਵੱਡੇ ਬ੍ਰਦਰ ਨੇ ਤੇ ਜਿੰਮੀ ਸ਼ੇਰਗਿੱਲ ਛੋਟੇ ਬ੍ਰਦਰ ਨੇ। ਬਚਪਨ ਦੇ ਵਿੱਚ ਹੀ ਇੱਕ ਬਿਮਾਰੀ ਕਾਰਨ ਜਿਹੜੇ ਮਾਨਵ ਵਿਜ ਹੋਣਾ ਦੀਆਂ ਲੱਤਾਂ ਖੜ੍ਹ ਜਾਂਦੀਆਂ ਨੇ ਤੇ ਉਹ ਹੁਣ ਅੱਗੇ ਪੂਰੀ ਜ਼ਿੰਦਗੀ ਫ ਫੌੜੀ ਨਾਲ ਤੁਰਦੇ ਨੇ। ਪਰ ਉਹਨਾਂ ਦੋਵਾਂ ਭਰਾਵਾਂ ਦੇ ਵਿੱਚ ਜਿਹੜਾ ਆਪਸ 'ਚ ਪਿਆਰ ਦਿਖਾਇਆ ਗਿਆ, ਇੱਕ ਸੈਕਰੀਫਾਈਸ ਦਿਖਾਇਆ ਗਿਆ, ਇੱਕ ਇਮੋਸ਼ਨ ਦਿਖਾਇਆ ਗਿਆ, ਉਹ ਪੂਰੀ ਫਿਲਮ ਨੂੰ ਅੱਗੇ ਲੈ ਕੇ ਤੁਰਦਾ ਆ। ਮਾਨਵ ਵਿਜ ਵੱਡਾ ਭਰਾ ਹੋਣ ਦੇ ਨਾਤੇ ਜਿਹੜੇ ਕਿ ਆਪਣੇ ਸੁਪਨੇ ਨਹੀਂ ਪੂਰੇ ਕਰ ਪਾਇਆ, ਲੇਕਿਨ ਹਰ ਇੱਕ ਚੀਜ਼ ਦਾ ਸੁਪਨਾ, ਹਰ ਇੱਕ ਚੀਜ਼ ਨੂੰ ਆਪਣੇ ਛੋਟੇ ਭਰਾ ਦੇ ਥਰੂ ਦੇਖਦਾ ਹੈ ਅਤੇ ਉਹਦਾ ਸੁਪਨਾ ਪੂਰਾ ਕਰਦਾ ਅਤੇ ਉਹਦਾ ਸਾਥ ਦਿੰਦਾ। ਕਿਤੇ ਨਾ ਕਿਤੇ ਉਹਨਾਂ ਦੇ ਪਿਤਾ ਯੋਗਰਾਜ ਸਿੰਘ, ਜਿਨ੍ਹਾਂ ਨੇ ਰੋਲ ਨਿਭਾਇਆ, ਆਪਸ ਦੇ ਵਿੱਚ ਜਿਹੜਾ ਦੋਨਾਂ ਭਰਾਵਾਂ ਦਾ ਪਿਆਰ ਦੇਖ ਕੇ ਵਿੱਚ ਵਿੱਚ ਨੂੰ ਜੈਲਸੀ ਵੀ ਕਰਦੇ ਨੇ ਕਿ ਮੈਥੋਂ ਤੁਸੀਂ ਉੱਤੋਂ ਦੀ ਹੋ ਕੇ ਡਿਸੀਜ਼ਨ ਲੈਂਦੇ ਹੋ, ਮੈਨੂੰ ਕੋਈ ਦੱਸਦਾ ਨਹੀਂ। ਪਰ ਉਹ ਬਾਅਦ ਦੇ ਵਿੱਚ ਸਮਝ ਆਉਂਦੇ ਨੇ ਕਿ ਇਹ ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਦੋ ਭਰਾਵਾਂ ਦਾ ਜਿਹੜਾ ਪਿਆਰ ਹੈ ਉਹ ਬਹੁਤ ਘੱਟ ਦੇਖਣ ਨੂੰ ਮਿਲਦਾ ਆ। ਇੱਦਾਂ ਫਿਲਮ ਐਂਡ ਵੱਲ ਜਾਂਦੀ ਹੈ ਅਤੇ ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੇਗਾ ਕਿ ਕੀ ਫਿਲਮ ਦਾ ਇਮੋਸ਼ਨ ਹੈ, ਐਂਡ ਤੱਕ ਕੀ ਜਾਂਦਾ ਆ। ਫਿਲਮ ਦੀ ਜਿਹੜੀ ਕਹਾਣੀ ਹੈ ਜੀ ਉਹ ਉੱਨੀ ਸੌ ਸੰਤਾਲੀ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਦੀ ਹੈ, ਜਿਹਦੇ ਵਿੱਚ ਸੰਤਾਲੀ ਦਾ ਦੌਰ ਵੀ ਦਿਖਾਇਆ ਗਿਆ ਆ, ਜਿਹਦੇ ਵਿੱਚ ਚੁਰਾਸੀ ਦਾ ਦੌਰ ਵੀ ਦਿਖਾਇਆ ਗਿਆ ਆ, ਬਹੁਤ ਬਰੂਟਲੀ ਦਿਖਾਇਆ ਗਿਆ ਆ, ਪਰ ਉਹ ਕਹਾਣੀ ਦਾ ਇੱਕ ਹਿੱਸਾ ਸੀ ਕਿਉਂਕਿ ਇਹ ਇੱਕ ਰੀਅਲ ਕਹਾਣੀ ਹੈ ਡਾਕਟਰ ਅਮਰਜੀਤ ਹੋਣਾ ਦੀ, ਜਿਹੜੇ ਪ੍ਰੋਡਿਊਸਰ ਵੀ ਨੇ ਫਿਲਮ ਦੇ। ਜੇ ਆਪਾਂ ਗੱਲ ਕਰੀਏ ਕਹਾਣੀ ਦੀ, ਕਹਾਣੀ ਬਹੁਤ ਇਮੋਸ਼ਨਲ ਅਤੇ ਬਹੁਤ ਵਧੀਆ ਤਰੀਕੇ ਨਾਲ ਫਿਲਮਾਈ ਗਈ ਹੈ। ਕੁਛ ਵੀ ਚੀਜ਼ ਧੱਕੇ ਨਾਲ ਦਿਖਾਈ ਨਹੀਂ ਗਈ, ਕੁਛ ਸਟ੍ਰੈਚ ਨਹੀਂ ਕੀਤਾ ਗਿਆ, ਇੱਕ ਪ੍ਰੋਪਰ ਇਮੋਸ਼ਨਸ ਨੂੰ ਫੜਿਆ ਅਤੇ ਸਾਰੀ ਫਿਲਮ ਉਸ ਇਮੋਸ਼ਨਸ ਦੇ ਨਾਲ ਲੈ ਕੇ ਗਏ ਨੇ। ਫਿਲਮ ਦੇ ਡਾਇਲੌਗ ਬਹੁਤ ਅੱਛੇ ਨੇ, ਫਿਲਮ ਦਾ ਜਿਹੜਾ ਪੇਸ ਹੈ ਉਹ ਇੱਕੋ ਤਰ੍ਹਾਂ ਦਾ ਆ, ਕਿਤੇ ਫਿਲਮ ਬੋਰ ਨਹੀਂ ਕਰਦੀ। ਤੁਸੀਂ ਫਿਲਮ ਦੇ ਨਾਲ ਆਪਣੇ ਆਪ ਨੂੰ ਜੜਾਓ ਮਹਿਸੂਸ ਕਰੋਗੇ, ਜੁੜਿਆ ਹੋਇਆ ਮਹਿਸੂਸ ਕਰੋਗੇ, ਕਿਉਂਕਿ ਕਿਤੇ ਨਾ ਕਿਤੇ ਆਪਾਂ ਵੀ ਆਪਣੇ ਰਿਸ਼ਤਿਆਂ ਦੇ ਵਿੱਚ ਜਾ ਕੇ ਉਹ ਫਿਲਮ ਦੇਖ ਕੇ ਮਹਿਸੂਸ ਕਰਾਂਗੇ, ਜਾ ਕੇ ਫੀਲ ਕਰਾਂਗੇ ਕਿ ਹਾਂ, ਦੋ ਭਰਾਵਾਂ ਦਾ ਅਗਰ ਜੇ ਪਿਆਰ ਹੋਣਾ ਚਾਹੀਦਾ ਤਾਂ ਇੱਦਾਂ ਹੀ ਹੋਣਾ ਚਾਹੀਦਾ ਆ। ਐਕਟਿੰਗ ਦੀ ਗੱਲ ਕਰੀਏ ਜੀ, ਜਿੰਮੀ ਸ਼ੇਰਗਿੱਲ ਮਾਨਵ ਵਿਜ ਦਿੱਗਜ ਕਲਾਕਾਰ ਨੇ, ਪਰ ਉਹ ਇਸ ਰੋਲ ਦੇ ਵਿੱਚ ਪੂਰੀ ਤਰ੍ਹਾਂ ਖੁੱਭੇ ਹੋਏ ਨੇ। ਅਸਲ ਦੇ ਵਿੱਚ ਦੇਖ ਕੇ ਲੱਗਦਾ ਕਿ ਉਹ ਅਸਲ ਦੇ ਵਿੱਚ ਸ਼ਾਇਦ ਦੋਨੇ ਸਕੇ ਭਰਾ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਆਪਣੇ ਆਪ ਨੂੰ ਉਸ ਫਿਲਮ ਦੇ ਵਿੱਚ, ਇਸ ਕਹਾਣੀ ਦੇ ਵਿੱਚ ਦਿਖਾਇਆ, ਖੁੱਭ ਗਏ ਨੇ ਪੂਰੇ ਤਰੀਕੇ ਦੇ ਨਾਲ, ਤਾਂ ਲੱਗਦਾ ਕਿ ਇਹ ਵਾਕਈ ਹੀ ਇਹ ਸਕੇ ਭਰਾ ਨੇ ਜੋ ਇੱਕ ਦੂਜੇ ਦੇ ਲਈ ਇਹ ਕੀ ਕੁਛ ਸੈਕਰੀਫਾਈਸ ਕਰ ਰਹੇ ਨੇ।
ਫਿਲਮ ਦੀ ਹੀਰੋਇਨ ਹੈ ਜੀ ਰਹਿਮਤ ਰਤਨ, ਛੋਟਾ ਰੋਲ ਹੈ ਬਟ ਬਹੁਤ ਅੱਛਾ ਕੰਮ ਕੀਤਾ ਉਹਨਾਂ ਨੇ। ਯੋਗਰਾਜ ਹੋਣਾਂ ਦਾ ਕੰਮ ਬਹੁਤ ਅੱਛਾ ਆ। ਪਹਿਲਾਂ ਥੋੜ੍ਹੇ ਜਿਹੇ ਅੜਬ ਦਿਖਾਏ, ਲੇਕਿਨ ਬਾਅਦ ਦੇ ਵਿੱਚ ਉਹਨਾਂ ਦਾ ਵੀ ਜਿਹੜਾ ਇਮੋਸ਼ਨਸ ਟੱਚ ਹੈ, ਇਮੋਸ਼ਨਸ ਜਿਹੜਾ ਦਿਖਾਇਆ, ਉਹ ਬਹੁਤ ਵਧੀਆ ਹੈ। ਅਨੀਤਾ ਮੀਤ ਹੋਣਾਂ ਦਾ ਕੰਮ ਵੀ ਬਹੁਤ ਅੱਛਾ ਹੈ। ਪਰ ਜੇ ਆਪਾਂ ਕੁੱਲ ਮਿਲਾ ਕੇ ਗੱਲ ਕਰੀਏ, ਇਹ ਦੋ ਪਾਤਰਾਂ ਦੇ ਆਲੇ ਦੁਆਲੇ ਫਿਲਮ ਘੁੰਮਦੀ ਹੈ, ਮਾਨਵ ਵਿਜ ਅਤੇ ਜਿੰਮੀ ਸ਼ੇਰਗਿੱਲ। ਬਾਕੀ ਜੇ ਟੈਕਨੀਕਲ ਡਿਪਾਰਟਮੈਂਟਸ ਦੀ ਗੱਲ ਕਰੀਏ, ਫਿਲਮ ਦੀ ਡੀ ਓ ਪੀ ਬਹੁਤ ਦਾ ਕੰਮ ਬਹੁਤ ਅੱਛਾ ਆ, ਫਿਲਮ ਦਾ ਬੈਕਗਰਾਊਂਡ ਮਿਊਜ਼ਿਕ ਬਹੁਤ ਅੱਛਾ ਆ, ਫਿਲਮ ਦਾ ਮਿਊਜ਼ਿਕ ਠੀਕ ਹੈ, ਗਾਣੇ ਚੰਗੇ ਨੇ। ਮੀਨਿੰਗਫੁਲ ਸਿਨੇਮੇ ਦੀ ਇਹੀ ਗੱਲ ਹੁੰਦੀ ਹੈ ਕਿ ਮੀਨਿੰਗ ਸੀਨਸ ਦੇ ਫਿਲਮ ਦੇ ਹਿਸਾਬ ਦੇ ਨਾਲ ਗਾਣੇ ਹੁੰਦੇ ਨੇ। ਜੇ ਤਾਂ ਬਾਕੀ ਫਿਲਮਾਂ ਦਾ ਹੁੰਦਾ ਕਿ ਕਹਾਣੀ ਕੁਛ ਕਹਿੰਦੀ ਹੈ, ਗਾਣੇ ਕੁਛ ਕਹਿੰਦੇ ਨੇ, ਇਸ ਤਰ੍ਹਾਂ ਦਾ ਨਹੀਂ। ਜੋ ਸੀਨ ਜੋ ਫਿਲਮ ਡਿਮਾਂਡ ਕਰਦੀ ਹੈ, ਉਸੇ ਤਰ੍ਹਾਂ ਦਾ ਮਿਊਜ਼ਿਕ ਹੈ। ਫਿਲਮ ਦੀ ਡਾਇਰੈਕਸ਼ਨ ਨਵਨੀਤ ਭਾਜੀ ਉਹਨਾਂ ਨੇ ਬਹੁਤ ਅੱਛੀ ਕੀਤੀ ਹੈ। ਸ਼ੁਰੂ ਤੋਂ ਲੈ ਕੇ ਐਂਡ ਤੱਕ ਫਿਲਮ ਦੇ ਵਿੱਚ ਜੁੜਿਆ ਰਹਿੰਦਾ ਬੰਦਾ, ਇੱਕ ਖੁੱਭਿਆ ਰਹਿੰਦਾ ਕਿ ਵਾਕਈ ਕਿ ਜਿਹੜੀ ਚੀਜ਼ ਦੱਸਣਾ ਚਾਹੁੰਦਾ ਡਾਇਰੈਕਟਰ, ਰਾਈਟਰ, ਉਹ ਤੁਹਾਡੇ ਤੱਕ ਪਹੁੰਚ ਜਾਂਦੀ ਹੈ। ਬਟ ਜਿਹੜਾ ਫਿਲਮ the and ਹੈ, ਉਹ ਤੁਹਾਨੂੰ ਝੰਜੋੜ ਕੇ ਰੱਖ ਦਿੰਦਾ ਆ। ਇੱਕ ਫਿਲਮ ਦੇ ਵਿੱਚ ਸੀਨ ਹੈ ਕਿ ਜਦ ਜਿੰਮੀ ਸ਼ੇਰਗਿੱਲ ਉਹਨਾਂ ਨੂੰ ਡਿਗਰੀ ਮਿਲਦੀ ਹੈ ਅਤੇ ਪਰ ਉਹ ਕਾਲਜ ਬਹੁਤ ਉੱਚੀ ਜਗ੍ਹਾ 'ਤੇ ਬਣਿਆ ਹੋਇਆ, ਮਾਨਵ ਵਿਜ ਹੋਣੀ ਉਹ ਪੌੜੀਆਂ ਚੜ੍ਹ ਨਹੀਂ ਸਕਦੇ ਕਿਉਂਕਿ ਉਹਨਾਂ ਦੀਆਂ ਲੱਤਾਂ ਕੰਮ ਨਹੀਂ ਕਰਦੀਆਂ। ਜਿਹੜਾ ਉਹ ਸੀਨ ਪ੍ਰੋਪਰ ਸ਼ੂਟ ਕੀਤਾ ਗਿਆ ਆ, ਉਹ ਇਮੋਸ਼ਨਸ ਦੇਖ ਕੇ ਵਾਕਈ ਅੱਖਾਂ ਭਰ ਆਉਂਦੀਆਂ ਨੇ। ਸੋ ਕੁੱਲ ਮਿਲਾ ਕੇ ਇੱਕ ਇੱਕ ਬਹੁਤ ਅੱਛੀ ਮੀਨਿੰਗਫੁਲ ਅਤੇ ਫੈਮਿਲੀ ਫਿਲਮ ਹੈ ਜੀ। ਤੁਹਾਨੂੰ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ, ਆਪਣੇ ਬੱਚਿਆਂ ਨਾਲ ਦੇਖਣੀ ਚਾਹੀਦੀ ਹੈ, ਆਪਣੇ ਭਰਾਵਾਂ ਨਾਲ, ਰਿਸ਼ਤੇਦਾਰਾਂ ਨਾਲ ਦੇਖਣੀ ਚਾਹੀਦੀ ਹੈ, ਤਾਂ ਕਿ ਅੱਜ ਜੋ ਅਸੀਂ ਆਪਣੇ ਰਿਸ਼ਤਿਆਂ ਤੋਂ ਦੂਰ ਹੁੰਦੇ ਜਾਂਦੇ ਹਾਂ, ਜੋ ਅੱਜ ਕੱਲ੍ਹ ਮਾਹੌਲ ਹੈ, ਤਾਂ ਮੈਨੂੰ ਲੱਗਦਾ ਕਿ ਫਿਲਮ ਦੇਖ ਕੇ ਬਹੁਤ ਕੁਛ ਨੇੜੇ ਆਊਗਾ, ਬਹੁਤ ਕੁਛ ਸਮਝਣ ਦੀ ਲੋੜ ਹੈ। ਮੈਂ ਇਸ ਫਿਲਮ ਨੂੰ ਆਪਣੇ ਵੱਲੋਂ ਪੰਜ ਚੋਂ ਚਾਰ ਸਟਾਰ ਦੇਊਂਗਾ ਕਿਉਂਕਿ ਮੈਨੂੰ ਪਰਸਨਲੀ ਫਿਲਮ ਬਹੁਤ ਅੱਛੀ ਲੱਗੀ। ਬਾਕੀ ਜੇ ਗੱਲ ਕਰੀਏ ਮੀਨਿੰਗਫੁਲ ਸਿਨੇਮੇ ਦੀ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ, ਪਰ ਮੈਨੂੰ ਇੰਨਾ ਪਤਾ ਹੈ ਕਿ ਇਹ ਫਿਲਮ ਨੂੰ ਦਰਸ਼ਕ ਬਹੁਤ ਘੱਟ ਦੇਖਣ ਜਾਣਗੇ, ਕਿਉਂਕਿ ਰੌਲਾ ਤਾਂ ਬਹੁਤ ਪਾਉਂਦੇ ਹਾਂ ਅਸੀਂ ਕਿ ਜੀ ਮੀਨਿੰਗਫੁਲ ਸਿਨੇਮਾ ਨਹੀਂ ਆਉਂਦਾ, ਕਹਾਣੀਆਂ ਬਹੁਤ ਵਧੀਆ ਨੇ, ਪਰ ਅੱਜ ਵੀ ਜਦੋਂ ਮੈਂ ਫਿਲਮ ਦੇਖਣ ਗਿਆ ਤਾਂ ਸਿਨੇਮੇ ਦੇ ਵਿੱਚ ਨਾ ਮਾਤਰ ਲੋਕ ਹੀ ਸੀਗੇ, ਕਿਉਂਕਿ ਅਸੀਂ ਰੌਲਾ ਤਾਂ ਬਹੁਤ ਪਾਉਂਦੇ ਹਾਂ ਕਿ ਕਮੇਡੀ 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 ਦਾ ਕੋਈ ਲੋਜਿਕ ਨਹੀਂ ਹੁੰਦਾ ਜੀ, ਕਮੇਡੀ ਬਣਦੀ ਹੈ, ਪਰ ਅਸੀਂ ਦੇਖਣ ਵੀ ਉਹੀ ਜਾਂਦੇ ਹਾਂ ਜਿਹਦਾ ਕੋਈ ਲੋਜਿਕ ਨਹੀਂ ਹੁੰਦਾ। ਲੋਜਿਕ ਵਾਲੀਆਂ ਚੀਜ਼ਾਂ ਬਹੁਤ ਘੱਟ ਚੱਲਦੀਆਂ ਨੇ। ਪਿੱਛੇ ਵੀ ਐਗਜ਼ਾਮਪਲ ਬਹੁਤ ਨੇ, ਸ਼ਾਇਦ ਮੈਨੂੰ ਲੱਗਦਾ ਇਹ ਫਿਲਮ ਵੀ ਬਹੁਤ ਐਗਜ਼ਾਮਪਲ ਬਣੂਗੀ। ਮੈਨੂੰ ਲੱਗਦਾ ਹੈ ਕਿ ਇਹ ਫਿਲਮ ਜਦ ਓ ਟੀ ਟੀ 'ਤੇ ਆਊਗੀ, ਔਨਲਾਈਨ ਆਊਗੀ, ਸ਼ਾਇਦ ਉਹ ਤੋਂ ਬਾਅਦ ਇਹ ਫਿਲਮ ਪ੍ਰੋਪਰ ਹਿੱਟ ਹੋਵੇ ਵੀ ਇਹਦਾ ਰਿਕਾਰਡ ਤੋੜ ਵਿਊਅਰਸ਼ਿਪ ਹੋਵੇ। ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਜਿਸ ਤਰ੍ਹਾਂ ਅੱਜ ਇਸ ਫਿਲਮ ਨੂੰ ਓਪਨਿੰਗ ਬਹੁਤ ਕਮਜ਼ੋਰ ਲੱਗੀ ਹੈ, ਕਿ ਲੋਕ ਚੰਗੀਆਂ ਚੀਜ਼ਾਂ ਦੇਖਣ ਨਹੀਂ ਜਾਂਦੇ। ਫਿਰ ਬਾਅਦ ਦੇ ਵਿੱਚ ਰੌਲਾ ਪਾਉਣ ਦਾ ਕੋਈ ਮਤਲਬ ਨਹੀਂ ਕਿ ਸਾਡਾ ਸਿਨੇਮਾ ਇੱਕੋ ਕਾਮੇਡੀ ਦੇ ਆਧਾਰ 'ਤੇ ਰਹਿ ਗਿਆ ਆ। ਜਦ ਤੱਕ ਤੁਸੀਂ ਚੰਗਾ ਸਿਨੇਮਾ, ਚੰਗੇ ਐਕਟਰ, ਚੰਗੇ ਕਹਾਣੀਆਂ ਨਹੀਂ ਦੇਖੋਗੇ, ਤਾਂ ਇਹ ਸਿਨੇਮਾ ਅੱਗੇ ਵਧੀਆ ਫਿਲਮਾਂ ਬਣਾਓ ਕਿਵੇਂ ਬਣਾਏਗਾ, ਕਿਵੇਂ ਲੋਕ ਹਿੰਮਤ ਕਰਨਗੇ? ਵੈਸੇ ਵੀ ਜਿੰਮੀ ਸ਼ੇਰਗਿੱਲ ਨੂੰ ਮੈਂ ਪ੍ਰੋਪਰ ਕੰਪਲੀਟ ਐਕਟਰ ਮੰਨਦਾ ਹਾਂ।
ਜਿਹੜਾ ਕਿ ਵਾਕਈ ਜਿਹਨੂੰ ਐਕਟਰ ਕਿਹਾ ਜਾ ਸਕਦਾ ਹੈ, ਲੇਕਿਨ ਉਹਨਾਂ ਦਾ ਬੈਡ ਲੱਕ ਹੈ ਕਿ ਉਹਨਾਂ ਨੇ ਫਿਲਮਾਂ ਬਹੁਤ ਅੱਛੀਆਂ ਕੀਤੀਆਂ ਨੇ, ਹਿੱਟ ਵੀ ਦਿੱਤੀਆਂ ਨੇ, ਪਰ ਉਹਨਾਂ ਦੀ ਫਿਲਮ ਨੂੰ ਜਿਹੜੀ ਓਪਨਿੰਗ ਆ ਉਹ ਬਹੁਤ ਕਮਜ਼ੋਰ ਲੱਗਦੀ ਹੈ, ਕਿਉਂਕਿ ਸਾਨੂੰ ਜੋਕਰਬਾਜੀ ਦੇਖਣ ਦੀ ਆਦਤ ਪਈ ਹੋਈ ਹੈ। ਅੱਗੇ ਵੀ ਬਹੁਤ ਫਿਲਮਾਂ ਆਉਣਗੀਆਂ ਜੋਕਰਬਾਜੀ ਵਾਲੀਆਂ, ਵਿਦਆਊਟ ਲੌਜਿਕ ਵਾਲੀਆਂ, ਜਿਨ੍ਹਾਂ ਨਾਲ ਅਸੀਂ ਥੀਏਟਰ ਭਰ ਦਾਂਗੇ। ਪਰ ਮੈਂ ਤੁਹਾਨੂੰ ਫਿਰ ਵੀ ਇੱਕ ਵਾਰ ਰਿਕੁਐਸਟ ਕਰੂੰਗਾ ਕਿ ਇਹ ਬਾਕੀ ਫਿਲਮ ਦੇਖਣ ਵਾਲੀ ਹੈ, ਇਹ ਫਿਲਮ ਦੇਖੋ, ਇੰਜੋਏ ਕਰੋ ਅਤੇ ਨਾਲ ਇਸ ਫਿਲਮ ਤੋਂ ਕੁਛ ਸਿੱਖ ਕੇ ਲੈ ਕੇ ਆਓ। ਨਾਲ ਜਦੋਂ ਤੁਸੀਂ ਉੱਠ ਕੇ ਆਓਗੇ ਤਾਂ ਕੁਛ ਨਾ ਕੁਛ ਤੁਸੀਂ ਸਿੱਖ ਸਿੱਖ ਕੇ ਲੈ ਕੇ ਆਓਗੇ ਇਸ ਫਿਲਮ ਦੇ ਵਿੱਚ। ਇੰਨੀ ਗੱਲ ਕਰਦਾ ਹੋਇਆ ਮੈਂ ਤੁਹਾਡੇ ਤੋਂ ਇਜਾਜ਼ਤ ਮੰਗਦਾ। ਸਤਿ ਸ਼੍ਰੀ ਅਕਾਲ।